ਅੰਮ੍ਰਿਤਪਾਲ ਮਹਿਰੋਂ ਨੇ ਜਿਹੜੀ ਗੁੰਡਾਗਰਦੀ ਕੀਤੀ ਹੈ, ਉਹਦੇ ਦੋ ਸਾਥੀਆਂ ਨੇ ਕੰਚਨ ਕੁਮਾਰੀ ਜਾਣੀ ਕਿ ਕਮਲ ਕੌਰ ਦਾ ਕਤਲ ਕੀਤਾ ਹੈ। ਤੇ ਉਹ ਕਤਲ ਕੋਈ ਸੂਰਮਗਤੀ ਨਾਲ ਨਹੀਂ ਕੀਤਾ। ਉਹਦੇ ਵਿੱਚ ਸਭ ਤੋਂ ਵੱਡੀ ਧੋਖਾਧੜੀ ਇਹ ਹੈ ਕਿ ਉਹਨੂੰ ਘਰ ਦੇ ਵਿੱਚੋਂ ਕਹਿੰਦੇ ਕਿਸੇ ਗੱਡੀ ਦੀ ਪ੍ਰਮੋਸ਼ਨ ਕਰਾਉਣੀ ਹੈ, ਦਫ਼ਤਰ ਦੇ ਵਿੱਚ ਲਿਜਾਣ ਵਾਸਤੇ ਇੱਕ ਭੁਲੇਖਾ ਦੇ ਕੇ ਲੈ ਕੇ ਗਏ ਨੇ। ਫਿਰ ਗਾਲੀ ਗਲੋਚ ਹੁੰਦਾ, ਕਿਸੇ ਸੁੰਨਸਾਨ ਜਗ੍ਹਾ ਦੇ ਉੱਪਰ ਲੈ ਗਏ, ਉੱਥੇ ਉਹਨੂੰ ਗਲ ਘੋਟ ਕੇ ਮਾਰ ਦਿੱਤਾ ਗਿਆ। ਹੁਣ ਇੱਥੇ 1 ਮਿੰਟ ਵਾਸਤੇ ਥੋੜ੍ਹਾ ਜਿਹਾ ਧਿਆਨ ਦਿਓ। ਆ ਜਿਹੜੇ ਕਹਿੰਦੇ ਨੇ ਨਾ ਸਰੋਪੇ ਦੀ ਬੇਅਦਬੀ ਕਰਤੀ, ਪੱਗ ਦੀ, ਦਸਤਾਰ ਦੀ ਬੇਅਦਬੀ ਕਰਤੀ, ਇਹਨਾਂ ਹਰਾਮਖੋਰਾਂ ਨੇ ਜਿਹੜਾ ਕਮਰ ਕਸਾ ਹੁੰਦਾ ਨਾ, ਲੱਕ ਨਾਲ ਬੰਨ੍ਹਿਆ ਹੋਇਆ, ਉਹ ਕਮਰ ਕਸੇ ਦੇ ਨਾਲ ਉਹ ਕਮਲ ਕੌਰ ਕੁੜੀ ਨੂੰ ਗਲ ਘੁੱਟ ਕੇ ਮਾਰਿਆ, ਫਾਹਾ ਦੇ ਕੇ ਮਾਰਿਆ। ਜਾਣੀ ਕਿ ਕਿੱਡੀ ਭੈੜੀ ਕਰਤੂਤ ਹਰਕਤ ਕੀਤੀ ਹੈ। ਹੁਣ ਗੱਲ ਧਿਆਨ ਦਿਓ, ਉਹ ਕਹਿੰਦਾ ਜਿਹਦੇ ਨਾਮ ਨਾਲ ਕੌਰ ਜਾਂ ਸਿੰਘ ਲੱਗਿਆ, ਉਹਨੂੰ ਅਸੀਂ ਬਖਸ਼ਾਂਗੇ ਨਹੀਂ। ਪਹਿਲੀ ਗੱਲ ਤਾਂ ਸੋਸ਼ਲ ਮੀਡੀਆ ਤੇ ਇੰਟਰਨੈਟ ਤੇ ਬਹੁਤ ਗੰਦ ਹੈ, ਉੱਥੇ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਦੇਖਣਾ ਕੀ ਚਾਹੁੰਦੇ ਹੋ, ਤੁਸੀਂ ਕਿਸੇ ਤੇ ਪਾਬੰਦੀ ਨਹੀਂ ਲਾ ਸਕਦੇ। ਫਿਰ ਜਿਹੜਾ ਕੌਰ ਤੇ ਸਿੰਘ ਸ਼ਬਦ ਹੈ, ਇਹਦਾ ਸਿੱਖੀ ਨਾਲ ਕੋਈ ਲੈਣਾ ਦੇਣਾ ਨਹੀਂ। ਕੌਰ ਸ਼ਬਦ ਹਿੰਦੂ ਔਰਤਾਂ ਦੇ ਨਾਮ ਨਾਲ ਵੀ ਲੱਗਦਾ ਹੈ, ਸਿੰਘ ਸ਼ਬਦ ਜਿਹੜਾ ਹੈ ਉਹ ਹਿੰਦੂ ਬੰਦਿਆਂ ਦੇ ਨਾਮ ਨਾਲ ਲੱਗਦਾ ਹੈ। ਹੁਣ ਜਿਵੇਂ ਇੰਡੀਆ ਟੀਮ ਦੇ ਜਿਹੜੇ ਕ੍ਰਿਕਟਰ ਸਾਬਕਾ ਕਪਤਾਨ ਸੀ ਮਹਿੰਦਰ ਸਿੰਘ ਧੋਨੀ, ਉਹਦਾ ਨਾਮ ਨਾਲ ਵੀ ਸਿੰਘ ਲੱਗਦਾ, ਉਹ ਕਿਹੜਾ ਸਿੱਖ ਹੈ? ਰਾਜਾ ਜੈ ਸਿੰਘ, ਉਹ ਤਾਂ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਹੀ ਨਾਂ ਹੈ। ਆ ਜਿਹੜੇ ਫੁਕਰੀਆਂ ਮਾਰਦੇ ਨੇ ਨਾ ਕਿ ਜਿਹਦੇ ਨਾਮ ਨਾਲ ਸਿੰਘ ਲੱਗਿਆ ਜਾਂ ਕੌਰ ਲੱਗਿਆ, ਜੇ ਕੋਈ ਗਲਤ ਹਰਕਤ ਕਰੂ ਅਸੀਂ ਬਖਸ਼ਾਂਗੇ ਨਹੀਂ। ਮੈਂ ਬੇਨਤੀ ਕਰਨੀ ਹੈ ਅੰਮ੍ਰਿਤਪਾਲ ਕਤੀੜ ਨੂੰ ਜਾਂ ਉਹਦੀਆਂ ਭੇਡਾਂ ਜਿਹੜੀਆਂ ਹੱਲਾਸ਼ੇਰੀ ਦਿੰਦੀਆਂ ਨੇ ਕਿ ਚੰਗਾ ਕੰਮ ਕੀਤਾ। ਇੱਕ ਜਨਾਨੀ ਨੂੰ ਮਾਰ ਦੇਣਾ ਕਿੱਡੀ ਕਸੂਰਮੰਦਗੀ ਹੈ। ਜਿਹੜਾ ਮਹਾਭਾਰਤ ਇੱਕ ਯੁੱਧ ਹੋਇਆ, ਉਹ ਇੱਕ ਔਰਤ ਪਿੱਛੇ ਹੋਇਆ। ਤੁਸੀਂ ਸਟੇਜਾਂ ਤੇ ਲਾਹਣਤਾਂ ਪਾਉਂਦੇ ਹੋ, ਤੇ ਇਹਦਾ ਮਤਲਬ ਤੁਸੀਂ ਤਾਂ ਫਿਰ ਉਹਨਾਂ ਨਾਲੋਂ ਵੀ ਗਏ ਗੁਜ਼ਰੇ ਹੋ। ਜੇ ਰਾਵਣ ਸੀਤਾ ਨੂੰ ਲੈ ਕੇ ਗਿਆ ਸੀ, ਉਹਨੇ ਟੱਚ ਤੱਕ ਨਹੀਂ ਕੀਤਾ, ਤੁਸੀਂ ਤਾਂ ਉਹਨਾਂ ਨਾਲੋਂ ਵੀ ਗਏ ਗੁਜ਼ਰੇ ਹੋ। ਇੱਕ ਔਰਤ ਪਿੱਛੇ, ਜਾਣੀ ਕਿ ਜਨਾਨੀਆਂ ਮਾਰਨ ਵਾਲੇ, ਔਰਤਾਂ ਮਾਰਨ ਵਾਲੇ ਸੂਰਮੇ। ਇੱਕ ਪਹਿਲਾਂ ਡਿਬਰੂਗੜ੍ਹ ਜੇਲ੍ਹ 'ਚ ਬੈਠਾ ਹੈ। ਅੱਛਾ, ਫੇਰ ਨਹੀਂ ਇਹ ਬਾਜ਼ ਆਉਂਦਾ, ਫਿਰ ਧਮਕੀਆਂ ਦਿੰਦਾ, ਕਹਿੰਦਾ ਜੇ ਕੋਈ ਹੋਰ ਆਊਗਾ ਸਾਹਮਣੇ। ਹੁਣ ਤੈਨੂੰ ਮੈਂ ਗਿਣਾਉਣਾ, ਬੰਦੇ ਦਾ ਪੁੱਤ ਬਣ ਕੇ ਉਧਰ ਨੂੰ ਮੂੰਹ ਕਰੀਂ।
ਸਭ ਤੋਂ ਪਹਿਲਾਂ ਨਾਨਕਸਰ ਵਾਲੇ ਬਲਾਤਕਾਰੀ ਤੂੰ ਜਾ ਕੇ ਫੜੇ, ਉਹਨਾਂ ਤੋਂ ਪੈਸੇ ਲੈ ਕੇ ਸਮਝੌਤਾ ਕੀਤਾ, ਉਹ ਕਿਉਂ ਨਹੀਂ ਮਾਰੇ ਫਿਰ? ਆ ਇੱਕ ਬੰਤੇ ਵਰਗੇ ਬਾਂਦਰਾਂ ਪਿੰਡ ਦੇ ਨੇ ਦੋ ਮੁੰਡੇ, ਉਹਨਾਂ ਦਾ ਜਿਹੜਾ ਜੱਟ ਬਾਂਦਰਾਂ ਵਾਲੇ YouTube channel ਹੈ ਨਾ, ਉਹ ਫਰੋਲ ਕੇ ਦੇਖ ਲਓ, ਓਨੀ ਗੰਦਗੀ ਤਾਂ ਕਮਲ ਕੌਰ ਨੇ ਪਾਈ ਨਹੀਂ ਹੋਣੀ ਜਿੰਨੀ ਉਹ ਗੰਦਗੀ ਪਾ ਰਹੇ ਨੇ। ਨਾਲੇ ਬੰਦੇ ਕੌਣ ਨੇ? ਉਹ ਤਾਂ ਤੁਹਾਡੇ ਸਿੱਖਾਂ ਦੇ ਐ, ਜੱਟਾਂ ਦੇ ਮੁੰਡੇ ਨੇ। ਨਾਲ ਹੀ ਹੋਰ ਗੱਲ ਕਹਿ ਦਿੰਦਾ, ਸਨੀ ਲਿਓਨੀ ਸ਼ਰੇਆਮ ਕਹਿੰਦੀ ਹੈ ਕਿ ਮੈਂ ਸਿੱਖ ਪਰਿਵਾਰ ਵਿੱਚੋਂ ਆ, ਤੇ ਉਹਦੀਆਂ ਅਸ਼ਲੀਲ ਵੀਡੀਓ, ਹੋਰ ਵੀਡੀਓ ਕਿਹਨੇ ਦੇਖੀਆਂ ਹੋਣਗੀਆਂ? ਸਭ ਨੂੰ ਪਤਾ ਹੈ। ਆ ਜਿਹੜੀਆਂ ਬੀਬੀਆਂ ਸਾਡੇ ਘਰਾਂ ਵਿੱਚ ਨੇ ਨਾ, ਜਿਨ੍ਹਾਂ ਕੋਲੇ ਫੋਨ ਨੇ, ਜੇ ਤੁਸੀਂ ਰਿਸਰਚ ਕਰਨਾ ਹੋਵੇ, ਉਹ ਡਿਲੀਟ ਭਾਵੇਂ ਤੁਸੀਂ ਕਰ ਦਿਓ, ਫਿਰ ਵੀ ਸਾਹਮਣੇ ਆ ਜਾਊ। ਇਹਨਾਂ ਦੀ ਗੱਲਾਂ ਬਾਤਾਂ 'ਚੋਂ ਪਤਾ ਲੱਗਦਾ ਹੁੰਦਾ ਵੀ ਸਨੀ ਲਿਓਨੀ ਦੀਆਂ ਵੀਡੀਓ ਨੇ ਦੇਖੀਆਂ ਹੋਈਆਂ ਨੇ। ਆਪਣੇ ਆਪ ਨੂੰ ਭਲੇ ਮਾਨਸ ਨਾ ਬਣੋ। ਦੂਜੀ ਗੱਲ, ਜੇ ਤੁਸੀਂ ਉਸ ਕੁੜੀ ਨੂੰ ਇਹ ਕਹਿ ਕੇ ਮਾਰਿਆ ਕਿ ਉਹ ਗੰਦਗੀ ਪਾਉਂਦੀ ਸੀ, ਅਸ਼ਲੀਲ ਹਰਕਤਾਂ ਕਰਦੀ ਸੀ, ਫਿਰ ਸ਼ਰੇਆਮ ਲਲਕਾਰ ਕੇ ਮਾਰਦੇ ਨਾ, ਫਿਰ ਉਹਨੂੰ ਲਿਜਾ ਕੇ ਤੁਸੀਂ ਮਾਰਤਾ, ਡੈੱਡ ਬੋਡੀ ਉਹਦੀ ਲੁਕਾਉਣ ਦੀ ਕੋਸ਼ਿਸ਼ ਕਰਦੇ ਹੋ। ਫਿਰ ਉਸੇ ਵਕਤ ਜਦੋਂ ਮਾਰ ਦਿੱਤਾ ਸੀ, ਸਾਹਮਣੇ ਹੋ ਕੇ ਪੇਸ਼ ਹੁੰਦੇ ਪੁਲਿਸ ਦੇ ਵੀ ਅਸੀਂ ਇਹ ਕੰਮ ਕੀਤਾ ਹੈ। ਡਰਪੋਕਾਂ ਦੀ ਨਿਸ਼ਾਨੀ ਹੈ ਇਹ, ਬੁਜ਼ਦਿਲ ਕਹਿੰਦੇ ਆ ਤੁਹਾਨੂੰ। ਔਰ ਜਿਹੜੇ ਬੰਦਿਆਂ ਨੂੰ ਇਹ ਧਮਕੀਆਂ ਦਿੰਦਾ ਹੈ, ਭਾਵੇਂ ਕਿਸੇ ਕੁੜੀ ਨੂੰ ਧਮਕੀਆਂ ਦਿੰਦਾ, ਵੀਡੀਓ ਸੁਣ ਲਿਓ, ਮੇਰੇ ਨਾਲ ਕੰਟੈਕਟ ਕਰਿਓ। ਮੇਰਾ ਫੋਨ ਨੰਬਰ 9056255202 ਹੈ। ਜੇ ਅੰਮ੍ਰਿਤਪਾਲ ਇਦੋਂ ਬਾਅਦ ਕੋਈ ਹਰਕਤ ਕਰ ਗਿਆ, ਜੇ ਕੋਈ ਇਹ ਹਰਕਤ ਤੋਂ ਬਾਅਦ ਕਰ ਜੇ ਜਿਵੇਂ ਇਹ ਕਹਿੰਦਾ, ਫਿਰ ਬੰਦੇ ਦਾ ਪੁੱਤ ਬਣਾਵਾਂਗੇ, ਨਾਲੇ ਹੱਥ ਨਹੀਂ ਲਾਉਂਦੇ, ਨਾਲੇ ਕਾਨੂੰਨੀ ਕਾਰਵਾਈ ਦੇ ਮੁਤਾਬਕ ਟੰਗ ਕੇ ਦਿਖਾਵਾਂਗੇ, ਫਿਰ ਦੱਸਾਂਗੇ ਵੀ ਕਿਹੜੇ ਭਾਅ ਵਿਕਦੀ ਹੈ। ਇਹਦਾ ਮਤਲਬ ਜਿਹੜੇ ਆਹ ਕਮੈਂਟਾਂ ਵਿੱਚ ਵਾਹ ਵਾਹ ਕਰਦੇ ਨੇ, ਚੰਗਾ ਕੀਤਾ, ਤੁਸੀਂ ਚਾਹੁੰਦੇ ਹੋ ਵੀ ਕੌਮ ਦੇ ਮੱਥੇ ਤੇ ਕਲੰਕ ਲੱਗੇ? ਇਹ ਕੋਈ ਸੂਰਮਗਤੀ ਆ? ਜਿਹੜੇ ਤੁਹਾਡੇ ਸਰਸੇ ਵਾਲੇ ਵਰਗੀਆਂ ਕਤੀੜਾਂ ਬਲਾਤਕਾਰੀ ਨੇ, ਆ ਜਿਹੜੇ ਨਿਰੰਕਾਰੀ ਨੇ, ਤੁਸੀਂ ਆਪ ਫੜੇ ਨੇ, ਉਹਨਾਂ ਦਾ ਤੁਸੀਂ ਕੀ ਕਰ ਲਿਆ? ਮਾਰ ਦਿੱਤਾ ਉਹਨਾਂ ਨੂੰ ਤੁਸੀਂ। ਸਨੀ ਲਿਓਨੀ ਸ਼ਰੇਆਮ ਕਹਿੰਦੀ ਆ, ਉੱਥੇ ਤੱਕ ਪਹੁੰਚ ਹੈਗੀ ਆ, ਜਾ ਕੇ ਉਹਨੂੰ ਮਾਰ ਸਕਦੇ ਹੋ? ਪਤਾ ਹੈ ਵੀ ਅਗਲਾ ਟੁਕੜੇ ਕਰਕੇ ਬੋਰੀਆਂ 'ਚ ਪਵਾ ਦੂ, ਉਧਰ ਨੂੰ ਮੂੰਹ ਨਹੀਂ ਹੋਇਆ। ਉਹ ਤਾਂ ਇੱਕ ਬਿਹਾਰ ਦੀ ਕੁੜੀ ਆ। ਅੱਛਾ, ਇੱਥੇ ਇੱਕ ਹੋਰ ਕੰਟਰੋਵਰਸੀ ਹੋਣੀ ਆ, ਉਹ ਹਿੰਦੂ ਪਰਿਵਾਰ ਵਿੱਚੋਂ ਹੈ, ਠੀਕ ਹੈ, ਉਹਨੇ ਨਾਮ ਵਰਤ ਲਿਆ, ਕਮਲ ਕੌਰ ਰੱਖ ਲਿਆ। ਜਿਹੜੀਆਂ ਸਾਡੀਆਂ ਸਿੰਗਰ ਕੁੜੀਆਂ ਨੇ, ਕੀ ਉਹ ਸਾਰੀਆਂ ਜੱਟਾਂ ਦੀਆਂ ਨੇ? ਉਹ ਸਾਰੀਆਂ ਸਿੱਖਾਂ ਦੀਆਂ ਨੇ? ਉਹਨਾਂ ਨੇ ਵੀ ਕੌਰ ਨਾਂ ਰੱਖਿਆ ਹੋਇਆ ਨਾਮ। ਆ ਕੌਰ ਵੀ ਹੈ, ਉਹਦੇ ਗਾਣੇ ਸੁਣ ਲਿਓ।
ਕਿੰਨੀ ਕੁ ਭਲੀ ਮਾਨਸ ਹੈ ਉਹ, ਸੁਣ ਲਿਓ ਗਾਣੇ ਉਹਦੇ। ਉਧਰ ਨੂੰ ਤੁਸੀਂ ਮੂੰਹ ਨਹੀਂ ਕਰਦੇ। ਉਹ ਕੁੜੀ ਨੂੰ ਤੁਸੀਂ ਘਰੋਂ ਲੈ ਕੇ ਗਏ, ਉਹਨੂੰ 10-15 ਬੰਦੇ ਇਕੱਠੇ ਹੋ ਕੇ ਸਮਝਾ ਵੀ ਸਕਦੇ ਸੀ। ਮਤਲਬ ਕੀ ਹੈ, ਇਹਨਾਂ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਦਾ ਬਲੈਕ ਮੇਲਿੰਗ ਦਾ ਧੰਦਾ ਹੈਗਾ, ਪੈਸੇ ਲੈਂਦੇ ਨੇ। ਜੇ ਉਹ 5-7 ਲੱਖ ਦੇ ਦਿੰਦੀ, ਮੰਨ ਜਾਂਦੀ, ਫਿਰ ਉਹਨੂੰ ਕਿਹਨੇ ਮਾਰਨਾ ਸੀ? ਹੁਣ ਬੰਦੇ ਦਾ ਪੁੱਤ ਪੁਲਿਸ ਨੇ ਬਣਾਉਣਾ ਚੰਗੀ ਤਰ੍ਹਾਂ। ਹੁਣ ਕਹਿੰਦਾ ਅਸੀਂ ਗੰਦਗੀ ਸਾਫ਼ ਕਰਨੀ ਹੈ। ਕਿੱਥੋਂ ਕਿੱਥੋਂ ਗੰਦਗੀ ਸਾਫ਼ ਕਰੋ? ਗੱਲ ਕਹਿਣ ਲੱਗਾ ਸਿਰੇ ਦੀ। ਇਹ ਮੁਸਲਾ ਹੈ, ਜਿਹੜੀ ਇਹਦੀ ਬੈਕਗ੍ਰਾਉਂਡ ਹੈ ਨਾ, ਇਹ ਮੁਸਲਾ ਹੈ। ਇੱਕ ਜਿਹੜਾ ਤੂਫਾਨ ਫਿਰਦਾ ਹੁੰਦਾ ਨਾ ਮੁੰਡਾ, ਉੱਤੇ ਸਰਦਾਈ ਬਣਾਉਂਦਾ, ਉਹ ਵੀ ਮੁਸਲਾ ਹੈ। ਇਹ ਸੱਚਾਈ ਹੈ ਇਹ। ਔਰੰਗਜ਼ੇਬ ਨੇ ਵੀ ਇਦਾਂ ਕੀਤਾ ਸੀ ਤੇ ਇਹ ਵੀ ਇਦਾਂ ਕਰ ਰਹੇ ਨੇ। ਮੈਂ ਬੈਠਾ ਆਪਣੇ ਘਰੇ, ਸ਼ਰੇਆਮ ਤੈਨੂੰ ਕਤੀੜ ਕਹਿਣਾ ਵੀ ਤੂੰ ਡਰਪੋਕ ਬੰਦਾ ਹੈ। ਜਨਾਨੀ ਮਾਰਨ ਵਾਲਾ, ਔਰਤ ਮਾਰਨ ਵਾਲਾ ਕਦੇ ਸੂਰਮਾ ਨਹੀਂ ਹੋ ਸਕਦਾ। ਤੁਸੀਂ ਕਿਹੜੇ ਗੁਰੂ ਸਾਹਿਬ ਦੀ ਗੱਲ ਕਰਦੇ ਹੋ? ਗੁਰੂ ਪਾਤਸ਼ਾਹ ਕਹਿੰਦੇ ਬੱਚੇ ਤੇ, ਨਿਹੱਥੇ ਤੇ, ਔਰਤ ਤੇ, ਭੱਜੇ ਜਾਂਦੇ ਤੇ ਵਾਰ ਨਹੀਂ ਕਰਨਾ। ਜਿਹੜੀ ਇਹ ਔਰਤ ਤੇ ਵਾਰ ਕੀਤਾ, ਧੋਖੇ ਨਾਲ ਤੁਸੀਂ ਕੀਤਾ ਹੈ। ਕਿੱਥੇ ਲੇਖਾ ਦਿਓਗੇ? ਜਿੰਨਾ ਗੰਦ ਇਸ ਵਕਤ ਸੋਸ਼ਲ ਮੀਡੀਆ ਤੇ ਹੈਗਾ, ਉਹ ਜਿਹੜਾ ਸੁੱਖ ਰਤੀਆ ਫੜਿਆ ਗਿਆ, ਉਹ ਕੁੜੀ ਹਲੇ ਵੀ ਹੈਗੀ ਆ, ਉਹ ਸਾਰਾ ਕੁਝ ਔਨ ਰਿਕਾਰਡ ਪਿਆ। ਓਨਾ ਗੰਦ ਕਿਸੇ ਨੇ ਬੋਲਿਆ? ਆ ਪ੍ਰੋਡਿਊਸਰ ਨੇ ਕੀ ਕੁਛ ਕੀਤਾ, ਉਹਦੇ ਵੱਲ ਮੂੰਹ ਹੋਇਆ ਤੁਹਾਡਾ? ਮਾੜੇ ਦੀ ਜਨਾਨੀ ਸਭ ਦੀ ਭਾਬੀ ਬਣ ਜਾਂਦੀ ਹੈ, ਇਹ ਸਭ ਨੂੰ ਪਤਾ ਹੈ। ਤੁਸੀਂ ਇਹ ਜਿਹੜਾ ਕਾਰਾ ਕੀਤਾ ਹੈ ਨਾ, ਇਹ ਮਰਦਾਂ ਵਾਲਾ ਕੰਮ ਨਹੀਂ, ਇਹ ਸੂਰਮਿਆਂ ਵਾਲਾ ਕੰਮ ਨਹੀਂ, ਬੁਜ਼ਦਲਾਂ ਵਾਲਾ ਕੰਮ ਹੈ ਇਹ। ਔਰ ਪੂਰੀ ਕੌਮ ਦੇ ਮੱਥੇ ਤੇ ਕਲੰਕ ਹੈ। ਕਿਹਾ ਕਰਨਗੇ ਵੀ ਆ ਸਿੱਖ ਕੌਮ ਦੇ ਵਿੱਚ ਨੀਲੇ ਚੋਲਿਆਂ ਵਾਲੇ ਜਨਾਨੀਆਂ ਨੂੰ, ਔਰਤਾਂ ਨੂੰ ਮਾਰਨ ਵਾਲੇ ਯੋਧੇ ਨੇ। ਔਰ ਮੈਂ ਲਾਸਟ ਵਿੱਚ ਬੇਨਤੀ ਕਰਨੀ ਹੈ, ਇਹ ਅੰਮ੍ਰਿਤਪਾਲ ਮਹਿਰੋ ਜਿਹਨੂੰ ਵੀ ਧਮਕੀ ਦਿੰਦਾ, ਮੈਨੂੰ ਫੋਨ ਕਰਿਓ, ਉਹਨੂੰ ਬਣਾਵਾਂਗੇ ਬੰਦੇ ਦਾ ਪੁੱਤ। ਜਿੱਥੇ ਮਰਜ਼ੀ ਟਾਈਮ ਪਾਉਣਾ ਟਾਈਮ ਪਾ ਲਈਂ, ਜਿੱਥੇ ਮਰਜ਼ੀ ਕਹੀਂ ਉੱਥੇ ਖੜ ਕੇ ਗੱਲ ਕਰਾਂਗੇ। ਪਰ ਤੈਨੂੰ ਪਹਿਲਾਂ ਪੁੱਛਾਂਗੇ ਬੰਦਿਆਂ ਵਿੱਚ ਬਹਾ ਕੇ ਵੀ ਉਹ ਕੁੜੀ ਨੂੰ ਕਿਉਂ ਮਾਰਿਆ। ਜੇ ਤੁਸੀਂ ਗੰਦਗੀ ਸਾਫ਼ ਕਰਨੀ ਆ ਨਾ, ਪਹਿਲਾਂ ਜਿਹੜੇ ਆਪਣੇ ਗੁਰਦੁਆਰਿਆਂ ਵਿੱਚ ਆ ਦਿੜਬੇ ਦੇ ਵਿੱਚ ਇੱਕ ਚਿੱਟਾ ਵੇਚਦਾ ਗ੍ਰੰਥੀ ਫੜਿਆ ਅੱਜ, ਕੱਲ੍ਹ ਦੀ ਗੱਲ ਹੈ, ਉਧਰ ਮੂੰਹ ਹੋ ਗਿਆ ਤੁਹਾਡਾ? ਸ਼ਰਮ ਨਹੀਂ ਆਉਂਦੀ ਸਾਨੂੰ? ਕੀ ਗੱਲਾਂ ਕਰਨ ਲੱਗੇ ਹਾਂ ਅਸੀਂ? ਔਰ ਤੇਰੇ ਕੋਲ ਅਥਾਰਟੀ ਕੀ ਹੈ? ਪੰਜਾਬ ਇਕੱਲੇ ਸਿੱਖਾਂ ਦਾ? ਸਭ ਦਾ ਸਾਂਝਾ ਪੰਜਾਬ ਹੈ। ਸਭ ਦੇ ਹੱਥਾਂ ਵਿੱਚ ਫੋਨ ਹੈ, ਜਿਹਨੇ ਕੋਈ ਦੇਖਣਾ ਦੇਖੇ, ਨਹੀਂ ਦੇਖਣਾ ਨਾ ਦੇਖੇ। ਤੁਸੀਂ ਹੁੰਦੇ ਕੌਣ ਹੋ ਇਹ ਗੱਲ ਕਰਨ ਵਾਲੇ?
ਮੈਂ ਹਿੱਕ ਠੋਕ ਕੇ ਕਹਿਣਾ ਕਿ ਉਹ ਕੁੜੀ ਨਾਲ ਧੱਕਾ ਹੋਇਆ, ਸਾਰੇ ਪਰਿਵਾਰ ਨੂੰ ਉਹ ਪਾਲਦੀ ਸੀ ਕਿ ਅਸੀਂ ਰੁਪਈਏ ਦੇ ਦਿੰਦੇ, ਘਰ ਬਣਾਉਂਦੇ। ਤੇਰੇ ਕੋਲ ਰੁਪਈਏ ਕਿੱਥੋਂ ਆਉਂਦੇ ਆ ਕਤੀੜੇ? ਤੂੰ ਰੁਪਈਏ ਕਿੱਥੋਂ ਲੈ ਕੇ ਆਉਣਾ? ਤੂੰ ਤਾਂ ਆਪ ਲੋਕਾਂ ਤੋਂ ਮੰਗ ਕੇ ਪੈਸੇ ਇਕੱਠੇ ਕਰਦਾ, ਬਲੈਕਮੇਲ ਕਰਕੇ ਤੂੰ ਪੈਸੇ ਇਕੱਠੇ ਕਰਦਾ। ਤੁਹਾਡੇ ਕੋਲ ਬੈਂਕ ਲੱਗੀ ਆ ਜਾਂ ਚਿੱਟਾ ਵੇਚਦੇ ਹੋ? ਇਦਾਂ ਹੀ ਤੁਹਾਡੇ ਕੋਲੇ ਲੋਕਾਂ ਦੀਆਂ ਉਗਰਾਹੀਆਂ ਕੀਤੀਆਂ ਹੋਈਆਂ ਪੈਸੇ ਇਕੱਠੇ ਹੁੰਦੇ ਆ। ਔਰ ਦੂਜੀ ਗੱਲ, ਸਾਡੇ ਜਿਹੜੇ ਕੌਮ ਦੇ ਚੌਧਰੀ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਜਿਹੜੇ ਕਹਿੰਦੇ ਅੰਮ੍ਰਿਤਪਾਲ ਜਿੰਦਾਬਾਦ। ਅੰਮ੍ਰਿਤਪਾਲ ਮਹਿਰੋਂ ਨਾ ਕਥਾਵਾਚਕ ਹੈ, ਨਾ ਕਿਸੇ ਗੁਰੂ ਘਰ ਦਾ ਕੋਈ ਗ੍ਰੰਥੀ ਹੈ, ਨਾ ਸ਼੍ਰੋਮਣੀ ਕਮੇਟੀ ਦਾ ਕੋਈ ਮੈਂਬਰ ਹੈ। ਇਹ ਗੁੰਡਾ ਅਨਸਰ ਨੇ। ਇੱਕ ਇੱਥੇ ਸਿਰੇ ਤੇ ਗੱਲ ਹੋਰ ਕਹਿਣੀ ਆ, ਸੁਣਿਓ, ਗੱਲ ਕੌੜੀ ਆ। ਜਦੋਂ ਇਹ ਕਹਿੰਦੇ ਨੇ ਨਾ ਕਿ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਅਟੈਕ ਹੋਇਆ, ਬਿਲਕੁਲ ਨਹੀਂ। ਇੰਡੀਆ ਦੀ ਆਰਮੀ ਨੇ ਜਿਹੜੇ ਅਕਾਲ ਤਖਤ ਤੇ ਖੂੰਖਾਰ ਗੁੰਡੇ ਬੈਠੇ ਸੀ, ਉਹਨਾਂ ਤੋਂ ਅਕਾਲ ਤਖਤ ਨੂੰ ਆਜ਼ਾਦ ਕਰਵਾਇਆ। ਉਹ ਖੂੰਖਾਰ ਜਿਹੜੇ ਗੁੰਡੇ ਸੀ, ਭਿੰਡਰਾਂ ਵਾਲੇ ਦੇ ਚਮਚੇ ਜਾਂ ਭਿੰਡਰਾਂ ਵਾਲਾ, ਉਹਨਾਂ ਤੋਂ ਅਕਾਲ ਤਖਤ ਨੂੰ ਆਜ਼ਾਦ ਕਰਵਾਇਆ ਸੀ। ਤੇ ਇਹੀ ਅੰਮ੍ਰਿਤਪਾਲ ਮਹਿਰੋਂ ਵਰਗੇ ਜਿਹੜੇ ਪੂਹਲੇ ਦੀ ਰੀਸ ਕਰਦੇ ਆ। ਅੱਛਾ, ਇਹਦੀ ਵੀਡੀਓ ਜਦੋਂ ਆਈ ਨਾ, ਇਹ ਪੂਰਾ ਡਰਿਆ ਹੋਇਆ। ਮਤਲਬ ਹੁਣ ਦੁਬਾਰੇ ਜਿਹੜੀ ਵੀਡੀਓ ਪਾਈ ਆ ਕਿ ਅਸੀਂ ਪੰਜਾਬ ਦੀ ਗੰਦਗੀ ਸਾਫ਼ ਕਰਨੀ ਹੈ, ਵੀ ਲੋਕ ਥੋੜਾ ਬਹੁਤਾ ਮੇਰੇ ਹਮਦਰਦ ਬਣਨ, ਮੇਰੇ ਜਾਣੀ ਕਿ ਪਿੱਛੇ ਖੜਨ, ਵੀ ਹਵਾ ਬਣ ਜੇ। ਪਰ ਲੋਕਾਂ ਨੂੰ ਪਤਾ ਨਹੀਂ ਵੀ ਜਿਨ੍ਹਾਂ ਨੇ ਜੂਨ 84 ਦਾ ਅੱਤਵਾਦ ਦਾ ਦੌਰ ਦੇਖਿਆ, ਉਦੋਂ ਇਹੋ ਜਿਹੀਆਂ ਕਤੀੜਾਂ ਨੇ ਰੌਲੇ ਪਾਏ ਸੀ। ਇਹ ਸ਼ਰੇਆਮ ਪਤਾ ਹੈ। ਔਰ ਜਿਹੜੀ ਵੀ ਕੋਈ ਕੁੜੀ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਜਾਂ YouTube channel ਤੇ ਕੋਈ ਵੀਡੀਓ ਪਾਉਂਦੀ ਹੈ, ਪਹਿਲੀ ਗੱਲ ਤਾਂ ਉਹਨਾਂ ਨੂੰ ਬੇਨਤੀ ਹੈ ਵੀ ਜੇ ਤੁਸੀਂ ਸਿੱਖ ਹੋਣ ਦੇ ਨਾਂ ਤੇ, ਪੰਜਾਬੀ ਹੋਣ ਦੇ ਨਾਂ ਤੇ ਕੋਈ ਵੀਡੀਓ ਪਾਉਂਦੇ ਹੋ, ਤੁਹਾਨੂੰ ਆਪਣੇ ਆਪ ਅਕਲ ਦੀ ਲੋੜ ਹੈ ਵੀ ਇਹੋ ਜਿਹੀ ਵੀਡੀਓ ਨਾ ਪਾਈਏ ਜਿਹੜੀ ਪਰਿਵਾਰਾਂ ਵਿੱਚ ਅਸੀਂ ਦੇਖ ਨਹੀਂ ਸਕਦੇ। ਇਹ ਜ਼ਰੂਰੀ ਹੈ। ਮੈਂ ਕਦੇ ਨਹੀਂ ਇਹ ਕਹਿੰਦਾ ਵੀ ਤੁਸੀਂ ਗੰਦ ਪਾਓ। ਅਸੀਂ ਤਾਂ ਇਹ ਕਹਿੰਦੇ ਵੀ ਜੇ ਕੋਈ ਸੁਣਦਾ, ਉਹ ਸੁਣੀ ਜਾਵੇ, ਪਰ ਤੁਹਾਨੂੰ ਹੱਕ ਕੀ ਹੈ? ਤੁਹਾਡੇ ਕੋਲੇ ਕੋਈ ਕਾਨੂੰਨ, ਤੁਹਾਡੇ ਕੋਲੇ ਕੋਈ ਪੁਲਿਸ ਦਾ ਅਹੁਦਾ, ਤੁਸੀਂ ਕੋਈ ਲੀਡਰ ਹੋ ਜਿਹੜਾ ਲੋਕਾਂ ਨੂੰ ਤੁਸੀਂ ਇਹ ਤਾਂ ਮੂਰਖ ਬਣਾਉਣ ਲੱਗੇ ਹੋ। ਇੱਥੇ ਲਾਹਨਤ ਪੁਲਿਸ ਨੂੰ ਵੀ ਪੈਣੀ ਆ ਵੀ ਤੁਸੀਂ ਅੱਖਾਂ ਬੰਦ ਕਰਕੇ ਬੈਠੇ ਹੋ, ਬੰਦਾ ਸ਼ਰੇਆਮ ਧਮਕੀਆਂ ਦੇਈ ਜਾਂਦਾ। ਐਦੋਂ ਬਾਅਦ ਜਿਹੜੀ ਆ ਮੈਂ ਵੀਡੀਓ ਪਾਉਣ ਲੱਗਾ ਨਾ, ਜੇ ਅੰਮ੍ਰਿਤਪਾਲ ਮਹਿਰੋਂ ਕੋਈ ਹਰਕਤ ਕਰੂਗਾ, ਮੈਂ ਸ਼ਰੇਆਮ ਕਹਿੰਦਾ, ਕੋਈ ਧਮਕੀ ਨਹੀਂ ਔਰ ਅਸੀਂ ਕਿਸੇ ਦੇ ਹੱਥ ਵੀ ਨਹੀਂ ਲਾਉਣਾ, ਕਾਨੂੰਨੀ ਤੌਰ ਤੇ ਟੰਗ ਕੇ ਦਿਖਾਊਂ ਜੇ ਇਦੋਂ ਬਾਅਦ ਕੋਈ ਹਰਕਤ ਉਹਦੀ ਸਾਹਮਣੇ ਆ ਗਈ ਤਾਂ। ਬੰਦੇ ਦਾ ਪੁੱਤ ਬਣ ਕੇ ਨਾ ਪੰਜਾਬ ਵਿੱਚ ਰਹਿਣਾ ਰਹਿ, ਤੇ ਨਹੀਂ ਤੂੰ ਮੁਸਲਾ ਹੈਗਾ ਤੇ ਟੱਪ ਜਾ ਫਿਰ ਬਾਰਡਰ ਪਾਕਿਸਤਾਨ ਜਾ। ਲੋੜ ਨਹੀਂ ਤੇਰੇ ਵਰਗੀਆਂ ਕਤੀੜਾਂ ਦੀ ਸਾਡੀ ਕੌਮ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।